ਸੁਖਬੀਰ ਬਾਦਲ ਦੇ ਬਿਨਾ ਨਹੀਂ ਚੱਲ ਸਕਦਾ ਸ਼੍ਰੋਮਣੀ ਅਕਾਲੀ ਦਲ ਬਪਿਹਾਲੀ ਅਤੇ ਸੰਧੂ ਨੇ ਵੱਖ-ਵੱਖ ਪ੍ਰੈਸ ਕਾਨਫਰੰਸਾਂ ਕਰ ਸੁਖਬੀਰ ਬਾਦਲ ਨਾਲ ਚਟਾਨ ਮੰਗ ਖੜੇ ਹੁੰਦਾ ਤੇ ਫਤਵਾ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨਗੀ ਨੂੰ ਲੈ ਕੇ ਪਾਰਟੀ ਵਿੱਚ ਕਲੇਸ਼ ਦੇ ਚੱਲਦੇ ਜ਼ਿਲ੍ਹਾ ਗੁਰਦਾਸਪੁਰ ਦੀ ਲੀਡਰਸ਼ਿਪ ਨੇ ਅਲੱਗ-ਅਲੱਗ ਜਗ੍ਹਾ ਤੇ ਉੱਪਰ ਪ੍ਰੈਸ ਕਾਨਫਰੰਸਾਂ ਕਰਕੇ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਫਤਵਾ ਦੇ ਦਿੱਤਾ ਹੈ ਸ਼੍ਰੋਮਣੀ ਕਾਲੀ ਦਲ ਦੇ ਆਗੂਆਂ ਦਾ ਕਹਿਣਾ ਹੈ ਕਿ ਕੁਝ ਏਜੰਸੀਆਂ ਜਾਣਬੁੱਝ ਕੇ ਪਾਰਟੀ ਦਾ ਅਕਸ਼ ਖਰਾਬ ਕਰਨ ਲਈ ਪਣਾਈ ਗੈਂਦ ਤੇ ਚੱਲਦੇ ਆਂ ਪਾਰਟੀ ਨੂੰ ਬਦਨਾਮ ਕਰਕੇ ਖਤਮ ਕਰਨਾ ਚਾ ਦਿਆਂ ਹਨ ਪਰ ਸ਼ਮਨੀ ਕਾਲੀਤਾਲ ਦੇ ਸਪਾਹੀ ਸੁਖਬੀਰ ਸਿੰਘ ਬਾਦਲ ਦੇ ਨਾਲ ਚਟਾਨ ਮੰਗ ਖੜੇ ਹਨ ਅਤੇ ਕਿਸੇ ਵੀ ਕੀਮਤ ਤੇ ਪਾਰਟੀ ਨੂੰ ਦੋ 파ੜ ਨਹੀਂ ਦੇਣਗੇ ਜਿੱਥੇ ਗੁਰਦਾਸਪੁਰ ਦੇ ਨਿਸ਼ਾਹਰਾ ਮੱਜਾ ਸਿੰਘ ਗੁਰਦਾਸਪੁਰ ਵਿਖੇ ਜ਼ਿਲ੍ਹਾ ਪ੍ਰਧਾਨ ਸ਼੍ਰੋਮਨੀ ਕਾਲੀਤਾਲ ਗੁਰਦਾਸਪੁਰ ਰਮਨਦੀਪ ਸਿੰਘ ਸੰਧੂ ਦੀ ਅਗਵਾਈ ਤੇ ਵਿਚ ਸਮੂਹ ਜ਼ਿਲ੍ਹੇ ਦੇ ਲੀਡਰਸ਼ਿਪ ਇਕੱਤਰ ਹੋਈ ਜਿਨ੍ਹਾਂ ਨਾਲ ਜ਼ਿਲ੍ਹੇ ਦੇ ਹਰ ਹਲਕੇ ਤੋਂ ਹਲਕਾ ਪ੍ਰਧਾਨ ਨਾਲ ਸਮੂਹ ਵਰਕਰ ਸਹਿबान ਵੱਡੀ ਗਿਣਤੀ ਵਿੱਚ ਇਕੱਤਰ ਹੋਏ ਅਤੇ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਫਤਵਾ ਦਿੱਤਾ ਅਤੇ ਕਿਹਾ ਅਸੀਂ ਸੁਖਬੀਰ ਸਿੰਘ ਬਾਦਲ ਦੇ ਨਾਲ ਚਟਾਨ ਵਾਂਗ ਖੜੇ ਹਾਂ ਅੱਜ ਜੇਕਰ ਪਾਰਟੀ ਉੱਪਰ ਮਾੜਾ ਸਮਾਂ ਆਇਆ ਹੈ ਤਾਂ ਭੱਜਣਾ ਨਹੀਂ ਚਾਹੀਦਾ ਸਭ ਪਾਰਟੀ ਨੂੰ ਮਜ਼ਬੂਤ ਕਰਨ ਲਈ ਇਕਜੁੱਟ ਹੋਣ ਦੀ ਜ਼ਰੂਰਤ ਹੈ ਜਿੱਦੇ ਚਲਦੇ ਸਮੂਹ ਜ਼ਿਲ੍ਹਾ ਗੁਰਦਾਸਪੁਰ ਦੀ ਲੀਡਰਸ਼ਿਪ ਇੱਕ ਮੰਚ ਤੇ ਇਕੱਤਰ ਹੋ ਕੇ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਖੜੇ ਹਨ ਜੇਕਰ ਕੋਈ ਪਾਰਟੀ ਦੇ ਅਖ਼ਸ਼ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਸ ਉੱਪਰ ਐਕਸ਼ਨ ਵੀ ਲਿਆ ਜਾਵੇਗਾ ਫਿਲਹਾਲ ਅਸੀਂ ਉਹਨਾਂ ਲੋਕਾਂ ਨੂੰ ਹੀ ਸੱਜਾ ਸਤਾ ਦਿੰਦੇ ਹਾਂ ਜੋ ਪਾਰਟੀ ਦੇ ਵਿਰੋਧ ਵਿੱਚ ਖੜੇ ਹਨ ਉੱਥੇ ਗੁਰਦਾਸਪੁਰ ਸ਼ਹਿਰ ਵਿੱਚ ਕੋਰ ਕਮੇਟੀ ਦੇ ਪ੍ਰਧਾਨ ਅਤੇ ਹਲਕਾ ਗੁਰਦਾਸਪੁਰ ਦੇ ਪ੍ਰਧਾਨ ਸਰਦਾਰ ਕਿਰਪਾਚੰਦ ਸਿੰਘ ਬੱਬਿਹਾਲੀ ਨੇ ਵੀ ਹਲਕਾ ਗੁਰਦਾਸਪੁਰ ਦਿਨਾਂ ਨਗਰ ਅਤੇ ਆਸ-ਪਾਸ ਦੇ ਸ਼ਰਮ ਨਿਕਾਲੇਦਾਲ ਦੀ ਸਮੂਹ ਲੀਡਰਸ਼ਿਪ ਨਾਲ ਪ੍ਰੈਸ ਕਾਨਫਰੰਸ ਕਰਕੇ ਸੁਪੀਰ ਸਿੰਘ ਬਾਦਲ ਦੇ ਹੱਕ ਵਿੱਚ ਧਤਵਾ ਦਿੱਤਾ ਹੈ ਅਤੇ ਕਿਹਾ ਕਿ ਸਰਦਾਰ ਸੁਖਬੀ ਸਿੰਘ ਬਾਦਲ ਤੋਂ ਬਿਨਾਂ ਇਹ ਪਾਰਟੀ ਨਹੀਂ ਚੱਲ ਸਕਦੀ ਜਿਸ ਕਰਕੇ ਪੂਰੇ ਪੰਜਾਬ ਅੰਦਰ ਸ਼ਰਮ ਨਿਕਾਲੇਦਾਲ ਦੀ ਸਮੂਹ ਲੀਡਰਸ਼ਿਪ ਸੁਪੀਰ ਸਿੰਘ ਬਾਦਲ ਨਾਲ ਚਟਾਨ ਵਾਂਗ ਖੜੀ ਹੈ ਚਾਹੇ ਭਾਈਪਾਤ ਦੇ ਕੁਝ ਏਜੰਸੀਆਂ ਪਾਰਟੀ ਨੂੰ ਦੋਫਾੜ ਕਰਨ ਚਾਹੁੰਦੀਆਂ ਹਨ ਪਰ ਉਹਨਾਂ ਦੇ ਮਨਸੂਪਿਆਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਵੇਗਾ ਅੱਜ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਗੁਰਦਾਸਪੁਰ ਦੀ ਸਮੂੱਚੀ ਲੀਡਰਸ਼ਿਪ ਸਾਡੇ ਹਲਕਾ ਚਾਰਜ ਸਹਿਬਾਨ ਸਰਕਲਾਂ ਦੇ ਜਥੇਦਾਰ ਸਹਿਬਾਨ ਔਰ ਸਾਰੇ ਹੀ ਸਤਿਕਾਰਯੋਗ ਜਿਹੜੇ ਸਾਡੇ ਸੀਨੀਅਰ ਲੀਡਰਸ਼ਿਪ ਆ ਯੂਥ ਦੇ ਪ੍ਰਧਾਨ ਸਹਿਬਾਨ ਸ਼ਹਿਰੀ ਵੀ ਤੇ ਦਿਹਾਤੀ ਵੀ ਔਰ ਸਾਰੇ ਜੀ ਤੁਸੀਂ ਫੋਟੋ ਚ ਦੇਖ ਰਹੇ ਹੋ ਬਹੁਤ ਸਤਿਕਾਰਯੋਗ ਸੀਨੀਅਰ ਸ਼੍ਰੀ ਚੀਤਾ ਇੱਥੇ ਆਈਆਂ ਅੱਜ ਜਿਹੜੀ ਮੀਟਿੰਗ ਦਾ ਸਾਡਾ ਮੁੱਖ ਮਕਸਦ ਹੈ ਕਿ ਜੋ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਦੋ ਤਿੰਨ ਬੰਦੇ ਮਾੜਾ ਮੋਟਾ ਪਿੰਦੂ ਪ੍ਰੰਤੂ ਕਰ ਰਹੇ ਆ ਉਹਦੇ ਜਵਾਬ ਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਆ ਕਿ ਜਿਹੜੀ ਸਮੁੱਚੀ ਜ਼ਿਲ੍ਹਾ ਗੁਰਦਾਸਪੁਰ ਦੀ ਜਥੇਬੰਦੀ ਆ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਜਿੱਦਾਂ ਪਹਿਲਾਂ ਕੰਮ ਕਰਦੀ ਰਹੀ ਆ ਉਦਾਂ ਹੀ ਜਿਹੜਾ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਪਾਰਟੀ ਪ੍ਰਧਾਨ ਸਾਹਿਬ ਦੀ ਅੱਗੇ ਵੀ ਇਹ ਕੰਮ ਕਰੇਗੀ ਔਰ ਜ਼ਿਲ੍ਹਾ ਜਥੇਬੰਦੀ ਨੂੰ ਹੋਰ ਤਗੜਾ ਕਰਨ ਵਾਸਤੇ ਸਰਕਲ ਪ੍ਰਧਾਨ ਸਾਹਿਬਾਨ ਤੇ ਸਾਰੇ ਹਲਕਾ ਇੰਚਾਰਜ ਸਹਿਬਾਨ ਜਿਹੜੇ ਆ ਉਹ ਪੂਰ ਯਤਨ ਕਰਨਗੇ ਅੱਜ ਕਿਨੇ ਕਾਲੇ ਦਾ ਦੋ ਜਗ੍ਹਾ ਮੀਟਿੰਗ ਕਰਨੀ ਪੈਗੀ ਕੋਈ ਦੋ ਜਗ੍ਹਾ ਮੀਟਿੰਗ ਨਹੀਂ ਆ ਆ ਪੰਜ ਹਲਕਿਆਂ ਦੇ ਇੰਚਾਰਜ ਸਹਿਬਾਨ ਬਤੌਰ ਦਾਸ ਜ਼ਿਲ੍ਹਾ ਪ੍ਰਧਾਨ ਔਰ ਸਾਡੇ ਸਾਰੇ ਸੀਨੀਅਰ ਮਜੈਲ ਸਾਹਿਬ ਵਾਲਾ ਸਾਹਿਬ ਜੂ ਤੇ ਸਾਰੇ ਜੇ ਬੱਬੇ ਵਾਲੀ ਸਾਹਿਬ ਨੂੰ ਅਸੀਂ ਕੋਈ ਸ਼ਹਿਰ ਦੀ ਮੀਟਿੰਗ ਸ਼ਾਇਦ ਉਹਨਾਂ ਦਾ ਕੋਈ ਮੁੱਦਾ ਹੋਵੇਗਾ ਔਰ ਮੈਂ ਸਮਝਣਾ ਕਿ ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਗੁਰਦਾਸਪੁਰ ਆ ਬਿਲਕੁਲ ਇਕਜੋਟਿਆ ਕੋਈ ਸਾਡੇ ਵਿੱਚ ਤੇੜਨੀ ਆ ਇੱਕ ਦੂਜੇ ਦੇ ਹਲਕਿਆਂ ਦੇ ਵਿੱਚ ਵੀ ਅਸੀਂ ਜਿਹੜਾ ਵਾ ਪਾਰਟੀ ਨੂੰ ਤਕੜਾ ਕਰਨ ਵਾਸਤੇ ਕੰਮ ਪਹਿਲਾਂ ਵੀ ਕਰਦੇ ਰਹੇ ਅੱਗੇ ਵੀ ਕਰਨਾ ਆ ਔਰ ਸਾਡੀ ਅੱਜ ਦੀ ਜਿਹੜੀ ਮੁੱਖ ਮਕਸਦ ਮੀਟਿੰਗ ਦਾ ਇਹ ਹੋਈ ਆ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਗਵਾਹੀ ਦੇ ਵਿੱਚ ਜਿਹੜਾ ਸਮੁੱਚਾ ਜ਼ਿਲ੍ਹਾ ਗੁਰਦਾਸਪੁਰ ਉਹਨਾਂ ਦੇ ਵਿੱਚ ਵਿਸ਼ਵਾਸ ਪ੍ਰਗਟ ਕਰਦਾ ਔਰ ਉਹਨਾਂ ਦੀ ਪ੍ਰਧਾਨਗੀ ਚ ਜਿੱਦਾਂ ਪਹਿਲਾਂ ਕੰਮ ਕਰਦਾ ਅੱਗੇ ਕਰਦਾ ਰਹੇਗਾ ਟੜੇ ਬੰਦੀ ਕਿਉਂ ਬੰਦੀ ਵੀ ਕਰਤੀ ਇਹਦਾ ਟੜੇ ਬੰਦੀ ਜਿਹੜੀ ਆ ਉਹ ਕੋਈ ਦੋ ਚਾਰ ਬੰਦਿਆਂ ਦਾ ਕੋਈ ਨਿੱਜੀ ਸਵਾਰਥ ਹੋ ਸਕਦਾ ਕੋਈ ਮੌਕਾ ਪਰਸਤੀ ਹੋ ਸਕਦੀ ਆ ਜਿਹੜੀ ਮੈਂ ਸਮਝਣਾ ਕਿ 90 95 98% ਲੋਕ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਲ ਚਟਾਨਵਾ ਅੱਜ ਵੀ ਖੜੇ ਆ ਹਲਕਾ ਇੰਚਾਰਜ ਸਹਿਬਾਨ ਵਰਕਿੰਗ ਕਮੇਟੀ ਦੇ ਮੈਂਬਰ ਸਾਰੇ ਜ਼ਿਲ੍ਹਾ ਪ੍ਰਧਾਨ ਸਾਬਨਾਂ ਦੀ ਤੁਸੀਂ ਮੀਡੀਆ 'ਚ ਪਿਛਲੇ ਦਿਨੀ ਖਬਰਾਂ ਵੇਖੀਆਂ ਸਾਰਿਆਂ ਨੇ ਜਿਹੜਾ ਉਹ ਪਾਰਟੀ ਪ੍ਰਧਾਨ ਦੀ ਗਵਾਹੀ ਦੇ ਵਿੱਚ ਕੰਮ ਕਰਨ ਦਾ ਵਿਸ਼ਵਾਸ ਪ੍ਰਗਟ ਕੀਤਾ ਲੱਗਦਾ ਵੀ ਕਿਸੇ ਦੇ ਕਹੇ ਤੇ ਦਬਾ ਦੇਣੇ ਕੰਮ ਕਰੇ ਜਿਵੇਂ ਕੰਮ ਕਰਦੇ ਹੋ ਹੋ ਸਕਦਾ ਏਜੰਸੀਆਂ ਹਮੇਸ਼ਾ ਹੀ ਜਿਹੜਾ ਪੰਜਾਬ ਦੀ ਖੇਤਰੀ ਪਾਰਟੀ ਆ ਤੁਸੀਂ ਬਾਹਰ ਮਹਾਰਾਸ਼ਟਰ 'ਚ ਦੂਜੀਆਂ ਵੇਖਿਆ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਹਮੇਸ਼ਾ ਹੀ ਸਰਕਾਰਾਂ ਤੇ ਜਿਹੜੀਆਂ ਏਜੰਸੀਆਂ ਹੁੰਦੀਆਂ ਹੱਥ ਕੰਡੇ ਵਰਤਦੀਆਂ ਕਿਉਂਕਿ ਜੇ ਖੇਤਰੀ ਪਾਰਟੀ ਜਿਹੜੀ ਆ ਉਹਨੇ ਸਿਰਫ ਪੰਜਾਬ ਦੇ ਹਕਾਇਤਾਂ ਦੀ ਗੱਲ ਕਰਨੀ ਆ ਔਰ ਜਿਹੜੀਆਂ ਇਹ ਉਤਲੀਆਂ ਪਾਰਟੀਆਂ ਹੁੰਦੀਆਂ ਉਹਨਾਂ ਨੇ ਇਹ ਜਿਹੜੀ ਕੱਲੇ ਪੰਜਾਬ ਵਾਸਤੇ ਜੇ ਕੋ ਲੜਦਾ ਵਾ ਤੇ ਸ਼ਰੋਮਣੀ ਅਕਾਲੀ ਦਲ ਲੜਦਾ ਵਾ ਮੈਂ ਸਮਝਦਾ ਸਾਡੇ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਕੋ ਚਾਲ ਵੀ ਹੋ ਸਕਦੀ ਹੈ ਮਜੀਠਾ ਸਾਹਿਬ ਉਹਦਾ ਕੋਈ ਰਜੇਵਾ ਪਹਿਲਾਂ ਹੀ ਉਹ ਇਸ ਪ੍ਰੋਗਰਾਮ ਤੋਂ ਗਏ ਹੀਗੇ ਮਜੀਠਾ ਸਾਹਿਬ ਵੀ ਰਾਤ ਦਿਨ ਅੱਜ ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਰਿਹਾ ਔਰ ਉਹਨਾਂ ਦਾ ਜਿਹੜਾ ਹਲਕਾ 12500 ਤੇ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਮੈਂ ਸਮਝਦਾ ਕਿ ਸਾਡਾ ਜਿਹੜਾ ਇਹ ਸਾਰਾ ਕੇਡਰ ਆ ਮਜੀਠਾ ਸਾਹਿਬ ਦੀ ਤੇ ਬਾਲ ਸਾਹਿਬ ਦੀ ਗਵਾਹੀ ਦੇ ਵਿੱਚ ਰਾਤ ਦਿਨ ਕੰਮ ਕਰ ਰਿਹਾ ਸਰ ਜੀ ਅਸੀਂ ਜਿੰਮੇਵਾਰੀ ਕੋਲ ਲੇਗਾ ਹੁਣ ਵੀ ਹਾਰ ਹੋਈ ਲੋਕ ਸਭਾ ਤੇ ਵਿਧਾਨ ਸਭਾ ਜਿੱਦੀ ਭਾਰੀ ਹਾਰ ਹੋਈ ਜਿੰਮੇਵਾਰੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਤੇ ਨਹੀਂ ਮੈਂ ਸਮਝਦਾ ਲਈ ਜਾਂਦੀ ਪਾਰਟੀ ਪ੍ਰਧਾਨ ਸਾਹਿਬ ਨੇ ਚੰਗਾ ਰੋਲ ਅਦਾ ਕੀਤਾ ਵਾ 5 ਮਹੀਨੇ ਪੰਜਾਬ ਬਚਾਓ ਯਾਤਰਾ ਕੀਤੀ ਆ ਵੇਖੋ ਐਡੀ ਗਰਮੀ ਚ ਬੰਦੇ ਇੱਕ ਬੰਦਾ ਗੱਡੀ ਦੀ ਛੱਤ ਤੇ ਬੈ ਕੇ ਪੰਜਾਬ ਬਚਾਓ ਯਾਤਰਾ ਕਰ ਰਿਹਾ ਔਰ ਮੈਂ ਸਮਝਦਾ ਕਿ ਸਾਡੇ ਜ਼ਿਲ੍ਹਾ ਪ੍ਰਧਾਨਾਂ ਦੀ ਸਾਡੇ ਅਲਕਨ ਚਾਰਸਾਬਾਨਾਂ ਦੀ ਉਹ ਸਾਰਿਆਂ ਦੀ ਜਿਹੜੀ ਆ ਇਹ ਜ਼ਿੰਮੇਵਾਰੀ ਅੱਗੇ ਤੋਂ ਤਗੜੇ ਹੋ ਕੇ ਹੋਰ ਕੰਮ ਕਰੀਏ ਤਾਂ ਅਕਾਲੀ ਦਲ ਤਗੜਾ ਹੋ ਜਾਏਗਾ। ਠੀਕ ਹੈ। ਭਾਜੀਪੀ ਦੇ ਪ੍ਰਧਾਨ ਨੇ ਜਿਹੜੀ ਵਾਰੀ ਲਈ ਕਿ ਮੈਂ ਸੁਪਾ ਦਿਨਾਂ ਦੇ ਮੇਰੀ ਖਾਲ ਹੋ ਜੀ ਜਾਂਦੇ ਤੇ ਇੱਧਰਲੇ ਪਾਸੇ ਜਿਹੜਾ ਆ ਇਹ ਪ੍ਰਧਾਨ ਸਾਹਿਬ ਨੇ ਇੱਕ ਵਾਰੀ ਨਹੀਂ ਵਰਕਿੰਗ ਕਮੇਟੀ ਚ ਹਲਕਾਂ ਚਾਰ ਸਹਬਾਨਾਂ ਦੀ ਮੀਟਿੰਗ 'ਚ ਔਰ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ 'ਚ ਕਿਹਾ ਕਿ ਜੇ ਮੈਨੂੰ ਤੁਹਾਨੂੰ ਕੋਈ ਜ਼ਾਬਦਾਦ ਤੇ ਮੈਂ ਪ੍ਰਧਾਨਗੀ ਛੱਡਣ ਲਈ ਤਿਆਰ ਆ ਪਰ ਜਦੋਂ ਥੱਲੇ ਜਥੇਬੰਦੀ ਕਹਿ ਰਹੀ ਆ ਕਿ ਨਹੀਂ ਤੀ ਤੁਹਾਡੀ ਪ੍ਰਧਾਨਗੀ 'ਚ ਕੰਮ ਕਰਨਾ ਫੇਰ ਮੈਂ ਸਮਝਣਾ ਕਿ ਪ੍ਰਧਾਨ ਸਾਹਿਬ ਦਾ ਇੱਥੇ ਕੋਈ ਕਸੂਰ ਨਹੀਂ ਆ ਅੱਜ ਅਕਾਲੀ ਦਲ ਨੂੰ ਚਲਾਉਣ ਵਾਸਤੇ ਸਾਢੇ 7 ਸਾਲ ਹੋ ਗਏ ਸਰਕਾਰ ਤੋਂ ਬਾਅਦ ਬੜੀ ਵੱਡੀ ਫਾਈਨੈਂਸ਼ੀਅਲ ਤੌਰ ਤੇ ਔਰ ਸਾਡੇ ਵਰਕਰ ਸਾਹਿਬਾਨਾਂ ਨੂੰ ਲਾਮਬੰਦ ਕਰਨ ਵਾਸਤੇ ਰਾਤ ਦਿਨ ਇੱਕ ਕਰਨ ਦੀ ਲੋੜ ਆ ਜੋ ਅਸੀਂ ਅੱਜ ਸਮਝਦੇ ਹਾਂ ਕਿ ਪਾਰਟੀ ਪ੍ਰਧਾਨ ਸੁਖਵੀਰ ਸਿੰਘ ਬਾਦਲ ਤੋਂ ਇਲਾਵਾ ਕੋਈ ਨਹੀਂ ਕਰ ਸਕਦਾ ਲੱਗਦਾ ਹੁਣ ਸਮਝੌਤਾ ਹੋਵੇਗਾ ਦੁਬਾਰਾ ਨਾਲ ਆ ਕੇ ਜਾਓ ਬਾਦਲ ਤੋਂ ਉਹਨਾਂ ਦਾ ਸਮਝੌਤਾ ਅੱਜ ਵੀ ਆ ਅਸੀਂ ਉਹਨਾਂ ਨੂੰ ਕਦੋਂ ਕਹਿ ਰਹੇ ਹਾਂ ਗੱਲ ਤੇ ਸਿਰਫ ਇੰਨੀ ਆ ਕਿ ਬੀਜੇਪੀ ਦੀ ਜਾਂ ਕੋਈ ਏਜੰਸੀਆਂ ਦੀ ਚਾਲ ਦੇ ਵਿੱਚ ਆਉਣ ਦੀ ਲੋੜ ਨਹੀਂ ਭਰਾਵਾਂ ਭਰਾਵਾਂ ਦਾ ਵੀ ਕੋਈ ਟਕਰਾਅ ਹੋ ਸਕਦਾ ਅਸੀਂ ਅੱਜ ਵੀ ਇਕੱਠੇ ਆ ਔਰ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਬਹਿ ਕੇ ਇੱਕ ਪਲੇਟਫਾਰਮ ਤੇ ਕੋਰ ਕਮੇਟੀ ਚ ਜਾਂ ਕੋਈ ਸੀਨੀਅਰ ਲੀਡਰਸ਼ਿਪ ਵਾਲਾਂ ਦੀ ਮੀਟਿੰਗ ਚ ਜਿਹੜਾ ਵਾ ਕੋਈ ਗਿਲਾ ਸ਼ਿਕਵਾ ਜੇ ਹੈ ਤੇ ਮਟਾਇਆ ਜਾਊਗਾ ਜੇਕਰ ਨਹੀਂ ਸਾਹਿਬ ਦੀ ਗੱਲ ਹੈ ਫਿਰ ਬਾਹਰ ਦਾ ਰਸਤਾ ਬਹਿ ਜਾਊਗਾ ਵੇਖੋ ਜੀ ਬਾਹਰ ਦਾ ਰਸਤਾ ਜਦੋਂ ਬਾਹਰ ਹੀ ਹੁੰਦਾ ਆ ਹੁਣ ਵੇਖੋ ਕਾਲੀ ਦਲ ਦਾ ਜਿਹੜਾ ਇੱਕ ਬੰਦੇ ਬਹੁਤ ਵੱਡਾ ਹਿੱਸਾ ਇੱਕ ਪਾਸੇ ਆ ਔਰ ਇੱਕ ਦੋ ਚਾਰ ਬੰਦੇ ਜਿਹੜੇ ਆ ਉਹਨਾਂ ਨਾਲੇ ਕਾਲੀ ਦਲ ਕ ਵੇ ਪੇਲੋ ਕਮਜ਼ੋਰ ਨਹੀਂ ਹੋਇਆ ਨਾ ਹੁਣ ਹੋਣਾ ਉਹਨੇ ਲਾਣ ਕੀਤਾ ਕਿ ਬਸ ਉਹਨਾਂ ਦਾ ਸਮਰਥਨ ਕਰਕੇ ਜਿੱਤਾਂ ਦੇ ਵਿੱਚ ਵੇਖੋ ਜੀ ਬਸਪਾ ਸਾਡੇ ਨਾਲ ਸਮਝੌਤਾ ਰਿਹਾ ਅਸੀਂ ਪਿਛਲੀਆਂ ਲੈਕਚਰਾਂ ਵੀ ਵੇਖੋ ਤੁਸੀਂ ਜਾ ਕੇ ਇੱਕ ਕਰਤਾਰਪੁਰ ਜਲੰਧਰ ਵਾਲੀ ਜਿਹੜੀ ਚੋਣਾਂ ਲੜੀ ਆ ਔਰ ਲੋਕ ਸਭਾ ਦੇ ਵਿੱਚ ਹੋ ਸਕਦਾ ਕੋਈ ਮਾੜਾ ਮੋਟਾ ਉਹਨਾਂ ਨੂੰ ਆਪਣੇ ਪਲੇਟਫਾਰਮ ਤੇ ਕੰਮ ਕਰਨ ਦੀ ਲੋੜ ਹੋਵੇ ਸਾਨੂੰ ਆਪਣੇ ਤੇ ਹੋਵੇ ਹੁਣ ਜਿਹੜਾ ਪਾਰਟੀ ਪ੍ਰਧਾਨ ਸਾਹਿਬ ਨੇ ਜੋ ਫੈਸਲਾ ਕੀਤਾ ਉੱਥੇ ਵੀ ਇਹੀ ਚੱਲੇ ਆ ਜਾ ਕੇ ਉਹਨਾਂ ਦੀ ਜਿਹੜੀ ਕੈਂਡੀਡੇਟ ਦੀ ਮਤਤ ਕਰਾਂਗੇ ਪ੍ਰਧਾਨ ਜੀ ਲੱਗਦਾ ਦੀ ਕੋਈ ਨਾ ਕੋਈ ਗਲਤੀ ਤੇ ਹੈ ਕਿ ਜਿਹੜੀ ਲੋਕ ਜਿਹੜੀਆਂ ਵੋਟ ਜਿਹੜੀਆਂ ਨਹੀਂ ਜਿਹੜੀ ਆ ਮੈਂ ਤੁਹਾਨੂੰ ਪਹਿਲਾਂ ਕਿਹਾ ਗਲਤੀ ਕੋਈ ਨਹੀਂ ਆ ਅਹੀਂ ਜਿਹੜੇ ਆ ਐਸ ਵੇਲੇ ਸਾਡੇ ਜੋ ਅਸੀਂ ਸਮਝਦੇ ਆ ਕਿ ਪੰਜਾਬ ਦੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਬਹੁਤ ਵੱਡੀਆਂ ਸ਼ਕਤੀਆਂ ਕੰਮ ਕਰ ਰਹੀਆਂ ਪੰਜਾਬ ਦੇ ਜਿਹੜੇ ਹੱਕ ਆ ਤਾਲੀ ਗੱਲ ਕਰਨੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਕਰਨੀਆਂ ਮੈਂ ਸਮਝਣਾ ਕਿ ਇਹਨਾਂ ਜਿਹੜੀਆਂ ਸ਼ਕਤੀਆਂ ਤੋਂ ਬਚਣ ਦੀ ਲੋੜ ਆ ਬਾਕੀ ਕੋਈ ਅੱਜ ਦੇਖੋ ਸਾਡੇ ਜ਼ਿਲ੍ਹੇ ਦੀ ਦਿਵਸਪੁਰ ਜ਼ਿਲ੍ਹੇ ਜਿੱਥੇ ਬੰਦੀ ਨੇ ਇਹ ਫੈਸਲਾ ਕੀਤਾ ਸੀ ਅੱਜ ਜੋ ਸ਼੍ਰੋਮਣੀ ਕਾਲੀ ਦਰ ਦੇ ਵਿੱਚ ਕੁਝ ਬੰਦਿਆਂ ਨੇ ਆਵਾਜ਼ ਖੜਾ ਕੀਤਾ ਇਹਨੂੰ ਮੁੱਖ ਰੱਖ ਕੇ ਇੱਕ ਪ੍ਰਸਤਾਈ ਲੋਕਾਂ ਨੂੰ ਇਹ ਦੱਸਿਆ ਜਾਏ ਕਿ ਕੀ ਕੁਝ ਹੋ ਰਿਹਾ ਤੇ ਕਿਸ ਤਰ੍ਹਾਂ ਇਹ ਗੱਲ ਚੱਲੀ ਆ ਮੇਰੇ ਨਾਲ ਸਾਡੇ ਪੀਸ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਕੇਪਾਲ ਸਿੰਘ ਗੁਨੀਆ ਦਿਹਾਤੀ ਅਤੇ ਸ਼ਹਿਰੀ ਪ੍ਰਧਾਨ ਵੀ ਇਹ ਮਾਜਨ ਦੀ ਬਿਠੇ ਨੇ ਤੇ ਹੋਰ ਸਾਡੇ ਸਰਕਲਾਂ ਦੇ ਪ੍ਰਧਾਨ ਨੇ ਸਾਬਕਾ ਚੇਅਰਮੈਨ ਨੇ ਵੱਖ-ਵੱਖ ਹੁੰਦਿਆਂ ਨੇ ਪ੍ਰਧਾਨ ਨੇ ਸਾਰਿਆਂ ਨੇ ਖਾਸਲਾ ਕੀਤਾ ਕਿ ਪ੍ਰੈਸ ਕਾਨਫਰੰਸ ਕਰਕੇ ਇਹ ਕਲੀਅਰ ਗੱਲ ਕਰਨੀ ਚਾਹੀਦੀ ਹੈ ਕਿ ਕੌਣ ਲੋਗ ਨੇ ਜਿਹੜੇ ਸਰਦਾਰ ਬਾਦਲ ਕੋ ਨੂੰ ਅਸਤੀਫਾ ਮੰਗ ਰਹੇ ਨੇ ਪਹਿਲੀ ਗੱਲ ਤੇ ਇਹ ਹੈ ਕਿ ਵੇਖੋ ਇਹ ਜਿੰਨੇ ਬੰਦੇ ਵੀ ਜਾ ਕੇ ਵੱਖ-ਵੱਖ ਮੀਟਕਾਂ 'ਚ ਇਹ ਗੱਲ ਕਹਿ ਰਹੇ ਨੇ ਕਿ ਅਸਤੀਫਾ ਦੇਣਾ ਚਾਹੀਦਾ ਕਿ ਪਾਰਟੀ ਦੀ ਹੈ ਪ੍ਰਧਾਨ ਸਾਹਿਬ ਦੇ ਕਰਕੇ ਇਹ ਚੋਣਾ ਹਰੀ ਹੈ ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਜੇ ਲੋ ਚੋਣਾ ਜਿੱਤਦੇ ਰਹੇ ਆ ਲਗਾਤਾਰ ਹੈ ਦੂਹਰੀ ਸਰਕਾਰੇ ਬਣਾਈ ਇਸ 10 BCJ ਬਾਦਲ ਨੇ ਬਾਕੀ ਜਿੰਨੀਆਂ ਚੁਣਾ ਕਾਰਪੋਰੇਸ਼ਨ ਦੀਆਂ ਮੀ ਸੁਗਮੇਤੀ ਦੀਆਂ ਪੰਚਾਇਤ ਦੀਆਂ ਜ਼ਿਲ੍ਹਾ ਪਿਛੇ ਦੀਆਂ ਸੰਤੀਆਂ ਸਾਰੀਆਂ ਜਿੱਦੇ ਰਹੇ ਤੇ ਜੇ ਕੋਈ ਹਾਲਾਤ ਬਣੇ ਨੇ ਤੇ ਇਹ ਮੌਕਾ ਇਹ ਆ ਕਿ ਇਕੱਠੇ ਹੋ ਕੇ ਪਾਰਟੀ ਨੂੰ ਤਗੜੇ ਕਰਨਾ ਚਾਹੀਦਾ ਨਾ ਕਿ ਆਪਣੇ ਲੀਡਰ ਦੇ ਕਿਸੇ ਪਾਰਟੀ ਦੇ ਕਹਿਣ ਤੇ ਕਿਸੇ ਏਜੰਸੀ ਦੇ ਕਹਿਣ ਤੇ ਉਹਨੂੰ ਕਮਜ਼ੋਰ ਕਰਨਾ ਚਾਹੀਦਾ ਸੋ ਇਸ ਕਰਕੇ ਅਸੀਂ ਫੈਸਲਾ ਕੀਤਾ ਹੈਗੇ ਇਸ ਗੱਲ ਨੂੰ ਕੰਡਮ ਕਰ ਲੈਣੇ ਹਿੰਸਾਰੇ ਜਿਹੜੇ ਇਹ ਆਪਣੇ ਪਹਿਲਾਂ ਵੀ ਮੀਟਿੰਗਾਂ ਉੱਥੇ ਹੋਈਆਂ ਨੇ ਕੋਰਟ ਕਮੇਟੀ ਦੀ ਮੀਟਿੰਗ ਹੋਈ ਆ ਹਲਕਾ ਅੰਚਾਰਜ ਵਾਲੀ ਹੋਈ ਆ ਵਰਕਿੰਗ ਕਮੇਟੀ ਦੀ ਹੋਈ ਆ ਤੇ ਉਹਦੇ ਵਿੱਚ ਵੀ ਸਾਰਿਆਂ ਨੇ ਕਿਹਾ ਕਿ ਹਿੰਸ ਦਾ ਸਰਵਿਸੀ ਭਾਗ ਦੇ ਨਾਲ ਮੈਂ ਸਾਰੀਆਂ ਮੀਟਿੰਗਾਂ ਅਟੈਂਡ ਕੀਤੀਆਂ ਨੇ ਤੇ ਇੱਥੇ ਵੀ ਮੈਂ ਰੋਲ ਸਮਝਦਾ ਸੀ ਕਿ ਆਪਣੇ ਜ਼ਿਲ੍ਹੇ ਵਿੱਚ ਵੀ ਇਹ ਗੱਲ ਕੀਤੀ ਜਾਏ ਤੇ ਇਸ ਕਰਕੇ ਇਹਨਾਂ ਲੋਕਾਂ ਨੂੰ ਚਾਹੀਦਾ ਕਿ ਜੇ ਕੋਈ ਸੰਕਟ ਆ ਪਾਰਟੀ ਦੇ ਸਮੇਂ ਆਇਆ ਕਿ ਲਗਾਤਾਰ ਜਿਵੇਂ ਕਿ ਇਹ ਪਾਰਟੀ ਦਾ ਰਾਜ ਪਾਕ ਰਹਿਦਾ ਤੇ ਮਾੜੀ-ਮੋਟੀ ਲੀਡਰ ਤੇ ਵੀ ਗੱਲ ਹੁੰਦੀ ਆ ਤੇ ਪਾਰਟੀ ਦੇ ਵਰਕਰਾਂ ਤੇ ਹੁੰਦੀ ਆ ਤੇ ਇਕੱਠੇ ਹੋ ਕੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਕਿ ਨਾ ਕਿ ਇਹੋ ਜਿਹੇ ਗਲਣੇ ਕਰਨੀਆਂ ਚਾਹੀਦੀਆਂ ਨੇ ਲੱਗਦਾ ਜਿਹੜੇ ਲੋਕ ਵਿਰੋਧ ਕਰਦੇ ਨੇ ਇਹ ਜਿਹੜੇ ਨੇ ਆਪਣੇ ਪਰਸਨਲ ਲੈ ਕੇ ਧੜੇ ਬਧੂ ਲੈ ਕੇ ਤੇ ਪਾਰਟੀ ਦਾ ਨਿਸ਼ਾਨ ਕਰਦੇ ਨੇ ਵੇਖੋ ਗੱਲ ਤੇ ਜਦੋਂ ਵੀ ਕੋਈ ਕਿਸੇ ਦੇ ਵਿਰੁੱਧ ਇਹ ਗੱਲ ਕਰ ਰਹੇ ਨੇ ਅੰਦਰ ਗੱਲ ਹੋਰ ਹੁੰਦੀ ਆ ਤੇ ਬਾਹਰ ਕੋਈ ਗੱਲ ਹੋਰ ਹੁੰਦੀ ਇਹਨਾਂ ਦੇ ਵਿੱਚੋਂ ਕਈ ਬੰਦੇ ਵਜੀਰ ਨੇ ਬਾਦਲ ਸਾਹਿਬ ਦੇ ਵੇਲੇ ਕਈ ਮੈਂਬਰ ਪਾਰਲੀਮੈਂਟ ਰਹੇ ਨੇ ਤੇ ਹੁਣ ਜਦੋਂ ਪਤਾ ਲੱਗਾ ਕਿ ਇਹ ਥੋੜੀ ਜਿਹੀ ਗੱਲ ਜਿਹੜੀ ਇਧਰ-ਉਧਰ ਹੋਈ ਆ ਤੇ ਹੁਣ ਇਹ ਖਿਲਾਫ ਜਿਹੜੀ ਆ ਆਪਣੇ ਹੇਤਾਂ ਨੂੰ ਮੁਖਰਾ ਕੇ ਇੱਥੇ ਹੀ ਗੱਲ ਇਹ ਵੀ ਚਲਦੀ ਆ ਕਿ ਕਈਆਂ ਕਈਆਂ ਬੰਦਿਆਂ ਨੂੰ ਦੋਹਾਂ-ਦੋਨੋਂ ਟਿਕਟਾਂ ਦੇ ਕੇ ਬਾਲ ਸਾਹਿਬ ਨੇ ਮਤਿਆ ਤੇ ਉਹ ਵੀ ਅਜ ਖਿਲਾਫ ਬੋਲਦੇ ਨੇ ਕਈਆਂ ਨੂੰ ਪਹਿਲਾਂ ਸ਼ਰੂਮਨੀ ਕਮੇਟੀ ਦੇ ਪ੍ਰਧਾਨ ਬਣਾ ਛੜਿਆ ਤੇ ਜੇ ਉਹ ਉੱਥੇ ਧਾਮੀ ਸਾਹਿਬ ਬਣ ਕੇ ਤੇ ਵਿੱਚੋਂ ਅੰਦਰ ਗੱਲ ਆ ਵੀ ਉਹਨਾਂ ਸ਼ਰੂਮਨੀ ਗੁਰਦੁਆਰਾ ਪ੍ਰਮੇਲ ਦੇ ਪ੍ਰਧਾਨ ਨਹੀਂ ਬਣਾਇਆ ਉਹ ਖਿਲਾਫ ਟੋਲ ਪੇ ਇਹ ਤਾਂ ਇਹ ਕਈ ਗੱਲਾਂ ਅੰਦਰ ਹੋਣੇ ਬਾਹਰ ਜੋ ਮਰਜ਼ੀ ਕਹੀ ਜੇ ਖਿਲਾਫ ਸੱਚੀ ਲੀਡ ਇਹ 17 ਹੀ ਪਹਿਲਾਂ ਵੀ ਹਲਕਾ ਅੰਚਾਰ ਸਾਰੇ ਵੇਖ ਲਏ ਸਾਰੇ ਜਥੇਬੰਦੀਆਂ ਵੇਖ ਲੀਆਂ ਨੇ ਬਟਾਲਾ ਪੁਲਿਸ ਜ਼ਿਲ੍ਹੇ ਦੀ ਇੱਥੇ ਬੰਦੀ ਵੀ ਨਾਲ ਆ ਤੇ ਗਰਾਸਪੁਰ ਪੁਲਿਸ ਜ਼ਿਲ੍ਹੇ ਦੀ ਇੱਥੇ ਬੰਦੀ ਵੀ ਨਾਲ ਆ ਤੇ ਸਾਰੇ ਹਲਕਾ ਅੰਚਾਰ ਜਨਾਰ ਨੇ ਸੋਚੇ ਕੱਲੇ ਗਰਾਸਪੁਰ ਦੀ ਗੱਲ ਨਹੀਂ ਤੁਸੀਂ ਪੰਜਾਬ ਚਾਤੀ ਮਾਰ ਲਓ ਸੁਆਏ 5-6 ਬੰਦਿਆਂ ਤੋਂ ਸਾਰੇ ਬਾਦੋ ਸਾਹਿਬ ਦੇ ਨਾਲ ਨੇ થોਡਾ ਪਾਰਟੀ ਦੀ ਕੰਮ ਕਰਨਾ ਚਾਹੀਦਾ ਸਾਰਾ ਮੇਰੀ ਦੇਖ ਹੋ ਰਿਹਾ ਹੈ ਤਬੀਰ ਸਿੰਘ ਬਾਦਲ ਦਾ ਧਿਆਨ ਆਇਆ ਕਿ ਜਿਹੜੇ ਵੱਡੇ ਲੋਕ ਆ ਇਹ ਭਾਜਪਾ ਦੀ ਪੱਧਰੀ ਉੱਪਰ ਹੋ ਰਹੇ ਅੰਦਰ ਕਾਤੇ ਭਾਜਪਾ ਇਹਨਾਂ ਦੇ ਪਿੱਛੇ ਆ। ਦੇਖੋ ਮਨੇ ਗੱਲ ਤੇ ਕੋਈ ਨਾ ਕੋ ਹੈ ਆ। ਜਿਹੜੀ ਇਹ ਗੱਲ ਕਰ ਰਹੇ ਨੇ ਜਿਵੇਂ ਨਾ ਕਿਹਾ ਹੈ ਪ੍ਰਧਾਨ ਜੀ ਇਹ ਤਾਂ ਬਿਲਕੁਲ ਗੱਲ ਠੀਕ ਹੈ ਹੀ ਆ। ਤਾਂ ਹੀ ਕਰਦੇ ਨੇ ਤੇ ਕਲਾ ਬੰਦਾ ਤੇ ਜਿਹੜਾ ਸਮਝਦਾ ਹੀ ਆ ਮੈਂ ਕੀ ਕਰ ਲਾਂਗਾ। ਜਿਹੜੇ ਵਿਰੋਧ ਕਰ ਰਹੇ ਨੇ ਲੱਗਦਾ ਨਹੀਂ ਵੀ ਕੌਣ ਸਮਝ ਪਾਰਟੀ ਨੂੰ ਪ੍ਰੋਟੈਕਸ਼ਨ ਜਿਹੜਾ ਇਹਨਾਂ ਨੂੰ ਪਲਾਣਾ ਚਾਹੀਦਾਗਾ। ਪਾਰਟੀ ਵਾਲੇ ਐਕਸ਼ਨ ਲੈਣਗੇ। ਪਰ ਪਹਿਲਾਂ ਇਹ ਯਤਨ ਹੁੰਦਾ ਹੈ ਕਿ ਚਲੋ ਕਿਸੇ ਨਾ ਕਿਸੇ ਤਰੀਕੇ ਨਾਲ ਸਾਰਿਆਂ ਨੂੰ ਇਕੱਠਿਆ ਰੱਖਿਆ ਜਾਏ। ਤੇ ਇਹ ਲਗਾਤਾਰ ਇਹੀ ਗੱਲਾਂ ਕਰਨਗੇ ਤੇ ਫਿਰ ਜਰੂਰ ਪ੍ਰਧਾਨ ਜੀ ਦੇ ਖਿਲਾਫ ਐਕਸ਼ਨ ਲਾਣਗੇ ਭੁੰਦਰ ਸਾਹਿਬ ਜਿਹੜੇ ਨੇ ਸਾਡੇ ਦਸਵੰਲੀ ਕਮੇਟੀ ਦੇ ਚੇਅਰਮੈਨ ਨੇ ਤੇ ਉਹ ਵਿਚਾਰ ਕਰਨਗੇ ਦੋ ਮੈਂਬਰ ਨੇ ਉਹਦੇ ਸਾਡੇ ਗਰੇਵਾਲ ਸਾਹਿਬ ਤੇ ਰਣਕੇ ਸਾਹਿਬ ਤੇ ਫਿਰ ਜੂਰ ਐਕਸ਼ਨ ਲਿਆ ਜਾਏਗਾ ਪਰ ਹਾਲੇ ਕਾਲੀ ਵਾਲੀ ਗੱਲ ਕੋਈ ਨਹੀਂ ਯਤਨ ਕਰਨਗੇ ਕਿ ਪਾਰਟੀ ਨੂੰ ਕਿੱਥੇ ਰੱਖਿਆ ਜਾਵੇ ਠੀਕ ਹੈ